क्या बात हुई?
ये काम कुम पता करने गए, बाद में रात को पता चला कि पता नहीं कैसे रेल पटरी पे आ गई।
कहाँ दुर्घटना हुई है?
ये हुई है अपने लोहिया रोड आदि के वाल लगे।
train के साथ टकराया है?
हाँ जी, train पटरी पे मिला है।
पोस्टमार्टम हो गया अब?
पोस्टमार्टम हो गया।
क्या घटना हुई है?
मेरा नाम राम कुमार है। ये मेरा भाई था।
क्या नाम था?
मेरा नाम राम कुमार, मुकेश कुमार।
क्या घटना हुई?
घटना यही रात में ये था अपने, यानी कि सौरे यहाँ था, वहाँ बात हुआ क्या नहीं हुआ, ठीक है, बोला काम पे जा रहा है, काम का पता करने, और रात को फिर सुबह सुबह मालूम हमको चला कि ऐसे ऐसे कांड हुआ, बताने आया तो मेरे को मालूम चला।
train के साथ टकराया है?
जी, train के साथ हुआ।
इसके परिवार में कौन कौन है?
इसके मुकेश कुमार परिवार में, हाँ जी, हम चार भाई हैं और माता पिताजी ने है, गुजर गए पिताजी।
इसके परिवार में इसका शादी हुई है?
हाँ जी, मेरे भाई का शादी हुआ था जिसकी डेथ हुई। तीन बच्चे हैं, ये दो मुंडा एक कुड़ी है।
ਹਾਂਜੀ ਭਾਈ, ਮੁਕੇਸ਼ ਨਾਲ ਇੱਕ ਦੀ ਡੈਥ ਹੋਈ ਹੈ, ਕਿਵੇਂ ਹੋਈ ਹੈ, ਕੀ ਕਾਰਵਾਈ ਕੀਤੀ ਹੈ?
ਮੁਕੇਸ਼ ਨਾਮ ਦਾ ਵਿਅਕਤੀ, ਰਾਤੀ ਸਾਨੂੰ ਕਰੀਬ 12:15 ਮੈਸੇਜ ਮਿਲਿਆ ਸਟੇਸ਼ਨ ਮਾਸਟਰ ਸੁਲਤਾਨਪੁਰ ਲੋਧੀ ਦਾ ਵੀ ਰੇਲਵੇ ਟਰੈਕ ਤੇ ਇੱਕ ਡੈੱਡ ਬੋਡੀ ਪਈ ਆ। ਉਹ ਇੱਕ train ਲੰਘੀ ਸੀ, ਉਹਦੇ ਚਪੇਟ ਚ ਆਉਣ ਨਾਲ ਇਹਦੀ ਮੌਤ ਹੋ ਗਈ ਆ। ਅਸੀਂ ਉੱਥੇ ਮੌਕੇ ਤੇ ਗਏ, ਉੱਥੇ ਜਾ ਕੇ ਦੇਖਿਆ ਵੀ ਇਹਦੇ ਚ train ਦੀ ਚਪੇਟ ਚ ਆਉਣ ਕਰਕੇ ਇਹਦੇ ਸੱਟਾਂ ਲੱਗੀਆਂ ਸੀ, ਮੌਕੇ ਤੇ ਡੈੱਡ ਹੋਇਆ ਪਿਆ ਸੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ?
ਇਹ ਤੇ 194 BNSS ਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਤੇ ਕਾਰਵਾਈ ਕਰਕੇ ਲਾਸ਼ ਹਵਾਲੇ ਵਾਰਸਾਂ ਦੇ ਕੀਤੀ ਜਾ ਰਹੀ ਹੈ।
ਇਹ ਕੀ ਕੰਮ ਜਾ ਰਿਹਾ ਸੀ?
ਇਹ ਰਾਤ ਨੂੰ ਲੰਘਣ ਲੁੰਘਣ ਲੱਗਾ, train ਦੀ ਚਪੇਟ 'ਚ ਆ ਗਿਆ ਜੀ, ਕੁਦਰਤੀ ਇਹ ਹੋ ਗਿਆ ਜੀ, ਭਾਣਾ ਵਾਪਰ ਗਿਆ।
ਉਮਰ ਕਿੰਨੀ ਕਿੰਨੀ ਹੈ?
ਇਹਦੀ ਉਮਰ 37 ਕੁ ਸਾਲ ਹੈ ਜੀ।
ਪੋਸਟਮਾਰਟਮ ਹੋ ਗਿਆ?
ਪੋਸਟਮਾਰਟਮ ਹੋ ਗਿਆ ਜੀ।
ਲਾਸ਼ ਨੂੰ?
ਲਾਸ਼ ਨੂੰ ਹਵਾਲੇ ਵਾਰਸਾਂ ਦੇ ਕਰ ਰਹੇ ਆ ਜੀ ਆਪਣਾ, ਇਹ ਹੁਣ ਉਹਦਾ ਅੰਤਿਮ ਸੰਸਕਾਰ ਉਹਦਾ ਕਰਨਗੇ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।